ਅੱਜ ਅਠਾਈ ਦਸੰਬਰ ਸ਼ਾਮ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਚਾਰਾਂ ਖਬਰਾਂ ਦੀ ਪੂਰੀ ਜਾਣਕਾਰੀ ਦਿੰਨੇ ਆ ਤੇ ਨਾਲੇ ਦੱਸਾਂਗੇ ਪਰਦੇ ਪਿਛਲਾ ਸੱਚ। ਪਹਿਲੀ ਵੱਡੀ ਖਬਰ ਹੈ ਕਿ ਅੱਜ ਭਗਵੰਤ ਮਾਨ ਸਰਕਾਰ ਦੇ ਆਪਣੇ ਹੀ ਇੱਕ ਐਮਐਲਏ ਨੇ ਇੱਕ ਐਸੀ ਚਿੱਠੀ ਲਿਖ ਦਿੱਤੀ ਹੈ ਕਿ ਭਗਵੰਤ ਮਾਨ ਸਰਕਾਰ ਨੂੰ ਫਸਾ ਕੇ ਰੱਖ ਦਿੱਤਾ ਹੈ। ਹੁਣ ਭਗਵੰਤ ਮਾਨ ਸਰਕਾਰ ਉਹਦੇ ਤੇ ਕੀ ਕਰੇਗੀ ਤੇ ਕੀ ਨਾ ਕਰੇਗੀ, ਪੂਰੀ ਖਬਰ ਦੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਬਹੁਤ ਵੱਡੀ ਖਬਰ ਅੱਜ ਦੀ ਹੈ ਕਿ ਅੱਜ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਡੱਲੇਵਾਲ ਦੇ ਮਰਨ ਵਰਤ ਬਾਰੇ ਬਹੁਤ ਵੱਡੇ ਹੁਕਮ ਕਰ ਦਿੱਤੇ ਨੇ, ਆਰਡਰ ਕਰ ਦਿੱਤੇ ਨੇ ਔਰ ਉਸ ਮਸਲੇ ਤੇ ਵੀ ਭਗਵੰਤ ਮਾਨ ਸਰਕਾਰ ਬਹੁਤ ਕਸੂਤੀ ਫਸ ਗਈ ਹੈ। ਤੇ ਨਾਲ ਹੀ ਸੁਪਰੀਮ ਕੋਰਟ ਨੇ ਕਿਸਾਨ ਲੀਡਰਾਂ ਬਾਰੇ, ਕਿਸਾਨ ਆਗੂਆਂ ਬਾਰੇ ਬਹੁਤ ਵੱਡੀਆਂ ਟਿੱਪਣੀਆਂ ਕਰ ਦਿੱਤੀਆਂ ਨੇ, ਜਿਹਦੇ ਕਾਰਨ ਕਿਸਾਨ ਵੀ ਕਾਫੀ ਦੁਖੀ ਨਜ਼ਰ ਆ ਰਹੇ ਨੇ। ਤੇ ਤੀਜੀ ਵੱਡੀ ਖਬਰ ਹੈ ਕਿ ਅੱਜ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਅੰਤਮ ਸੰਸਕਾਰ ਸੀ ਔਰ ਇਸ ਮਸਲੇ ਦੇ ਉੱਪਰ ਕਾਫੀ ਵੱਡਾ ਰੌਲਾ ਤੇ ਹੰਗਾਮਾ ਹੋਇਆ ਹੈ ਔਰ ਇਹ ਮਾਮਲਾ ਕੀ ਹੈ, ਅੱਗੇ ਗੱਲ ਕਰਦੇ ਹਾਂ। ਚੌਥੀ ਵੱਡੀ ਖਬਰ ਹੈ ਕਿ ਅੱਜ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਫਿਰ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਬਹੁਤ ਵੱਡੇ ਦੋਸ਼ ਬੀਜੇਪੀ ਤੇ ਲਾਏ ਨੇ ਤੇ ਵੱਡੀਆਂ ਗੱਲਾਂ ਬੋਲੀਆਂ ਨੇ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਸਭ ਤੋਂ ਵੱਡੀ ਖਬਰ ਤੋਂ। ਪਹਿਲੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਅੱਜ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਡੱਲੇਵਾਲ ਦੇ ਮਰਨ ਵਰਤ ਦੇ ਮਾਮਲੇ ਤੇ ਸੁਣਵਾਈ ਕੀਤੀ ਔਰ ਸੁਣਵਾਈ ਕਰਦਿਆਂ ਅੱਜ ਉਹਨਾਂ ਨੇ ਡੱਲੇਵਾਲ ਦੇ ਨਾਲ ਵੀਡੀਓ ਕਾਨਫਰੰਸ ਦੇ ਜ਼ਰੀਏ ਗੱਲਬਾਤ ਕੀਤੀ ਔਰ ਨਾਲ ਹੀ ਅੱਜ ਉੱਥੇ ਪੰਜਾਬ ਸਰਕਾਰ ਦੇ ਜਿਹੜੇ ਪੰਜਾਬ ਦੇ ਡੀਜੀਪੀ ਪੁਲਿਸ ਨੇ, ਉਹਨਾਂ ਨੂੰ ਤੇ ਮੁੱਖ ਸਕੱਤਰ ਨੂੰ ਵੀ ਕੱਲ ਦੇ ਆਉਣ ਦੇ ਆਰਡਰ ਕੀਤੇ ਹੋਏ ਸੀ। ਔਰ ਅੱਜ ਜਦੋਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤਾਂ ਫਿਰ ਸੁਪਰੀਮ ਕੋਰਟ ਨੇ ਅੱਜ ਬਹੁਤ ਵੱਡੀਆਂ ਤੇ ਤਲਖ ਟਿੱਪਣੀਆਂ ਕੀਤੀਆਂ ਨੇ ਤੇ ਸਖਤ ਹੁਕਮ ਜਾਰੀ ਕੀਤੇ ਨੇ। ਪਹਿਲਾਂ ਤਾਂ ਸੁਪਰੀਮ ਕੋਰਟ ਨੇ ਇਹ ਕਿਹਾ ਕਿ ਜਿਹੜੇ ਵੀਹ ਦਸੰਬਰ ਨੂੰ ਡੱਲੇਵਾਲ ਨੂੰ ਹਸਪਤਾਲ 'ਚ ਦਾਖਲ ਕਰਨ ਦੇ ਹੁਕਮ ਦਿੱਤੇ ਸੀ, ਉਹ ਲਾਗੂ ਕਿਉਂ ਨਹੀਂ ਕੀਤੇ? ਉਹ ਤੁਰੰਤ ਲਾਗੂ ਕਰੋ। ਡੱਲੇਵਾਲ ਨੂੰ ਤੁਰੰਤ ਹਸਪਤਾਲ ਲੈ ਕੇ ਜਾਓ, ਦਾਖਲ ਕਰਾਓ ਔਰ ਉਹਨਾਂ ਦਾ ਇਲਾਜ ਤੁਰੰਤ ਹੋਣਾ ਚਾਹੀਦਾ ਹੈ। ਪੰਜਾਬ ਸਰਕਾਰ ਨੇ ਇਹਦੇ ਉੱਪਰ ਕਿਹਾ ਕਿ ਦੇਖੋ, ਅਸੀਂ ਡੱਲੇਵਾਲ ਨੂੰ ਲੈ ਜਾਣ ਦੀ ਕੋਸ਼ਿਸ਼ ਕੀਤੀ ਹੈ, ਪਰ ਡੱਲੇਵਾਲ ਤਾਂ ਉੱਥੇ ਨੇੜੇ ਸਾਡੇ ਨਜ਼ਦੀਕ ਬਣਾਏ ਹਸਪਤਾਲ ਜਾਣ ਵੀ ਤਿਆਰ ਨਹੀਂਗਾ ਔਰ ਕੁਝ ਵੀ ਖਾਣ ਪੀਣ ਲਈ ਤਿਆਰ ਨਹੀਂ। ਡੱਲੇਵਾਲ ਨੂੰ ਹਸਪਤਾਲ ਤੱਕ ਕੀ ਲਿਜਾਣਾ, ਅਸੀਂ ਹਸਪਤਾਲ ਹੀ ਉਹਦੇ ਬਿਲਕੁਲ ਨਾਲ ਲੈ ਗਏ ਹਾਂ, ਪਰ ਫਿਰ ਵੀ ਡੱਲੇਵਾਲ ਸਾਨੂੰ ਰਿਸਪੌਂਸ ਨਹੀਂ ਕਰ ਰਹੇ। ਔਰ ਪੰਜਾਬ ਸਰਕਾਰ ਦੇ ਜਿਹੜੇ ਉੱਥੇ ਐਡਵੋਕੇਟ ਜਨਰਲ ਸੀ, ਉਹਨਾਂ ਨੇ ਇਹ ਆਖਿਆ ਕਿ ਹੁਣ ਅਸੀਂ ਇੱਕ ਜਾਨ ਬਚਾਉਣ ਲਈ ਕਈ ਸਾਰੀਆਂ ਜਾਨਾਂ ਖਤਰੇ 'ਚ ਨਹੀਂ ਪਾ ਸਕਦੇ, ਕਿਉਂਕਿ ਡੱਲੇਵਾਲ ਦੇ ਆਸੇ-ਪਾਸੇ ਕਾਫੀ ਕਿਸਾਨ ਤੈਨਾਤ ਨੇ ਜਿਹੜੇ ਇਹ ਕਹਿ ਰਹੇ ਨੇ ਕਿ ਅਸੀਂ ਡੱਲੇਵਾਲ ਨੂੰ ਕਿਤੇ ਵੀ ਲਿਜਾਣ ਨਹੀਂ ਦੇਵਾਂਗੇ। ਔਰ ਉੱਥੇ ਫਿਰ ਸੁਪਰੀਮ ਕੋਰਟ ਨੇ ਸਖਤੀ ਨਾਲ ਪੰਜਾਬ ਸਰਕਾਰ ਨੂੰ ਕਿਹਾ, ਜਿਵੇਂ ਮਰਜ਼ੀ ਕਰੋ, ਜੋ ਮਰਜ਼ੀ ਕਰੋ, ਡੱਲੇਵਾਲ ਨੂੰ ਹਸਪਤਾਲ 'ਚ ਲੈ ਕੇ ਜਾਣਾ ਹੈ, ਇਹ ਹੁਕਮ ਹੈ ਅਦਾਲਤ ਦਾ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਇਸ ਕੰਮ ਦੇ ਲਈ ਤੁਹਾਨੂੰ ਕੇਂਦਰ ਸਰਕਾਰ ਦੀ ਮਦਦ ਦੀ ਲੋੜ ਹੈ ਤਾਂ ਸਾਨੂੰ ਦੱਸੋ, ਅਸੀਂ ਕੇਂਦਰ ਸਰਕਾਰ ਨੂੰ ਵੀ ਹੁਕਮ ਕਰਾਂਗੇ। ਔਰ ਇਸ ਮਾਮਲੇ ਦੀ ਸੁਣਵਾਈ ਕਰਦਿਆਂ ਅਦਾਲਤ ਨੇ, ਸੁਪਰੀਮ ਕੋਰਟ ਦੇ ਜਿਹੜੇ ਜਸਟਿਸ ਨੇ, ਉਹਨਾਂ ਨੇ ਕਿਸਾਨ ਆਗੂਆਂ ਤੇ ਵੀ ਵੱਡੀ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਕਿਸਾਨ ਆਗੂ ਡੱਲੇਵਾਲ ਨੂੰ ਮਰਨ ਵਰਤ ਲਈ ਉਕਸਾ ਰਹੇ ਨੇ ਔਰ ਉਹਨੂੰ ਹਸਪਤਾਲ ਵੀ ਨਹੀਂ ਜਾਣ ਦੇ ਰਹੇ, ਉਹ ਉਹਦੇ ਸ਼ੁਭ ਚਿੰਤਕ ਨਹੀਂ ਗੇ, ਉਹ ਉਹਨੂੰ ਆਤਮ ਹੱਤਿਆ ਲਈ ਉਕਸਾ ਰਹੇ ਨੇ। ਬਹੁਤ ਵੱਡੀ ਟਿੱਪਣੀ ਕਿਸਾਨਾਂ ਤੇ ਕਿਸਾਨ ਆਗੂਆਂ ਦੇ ਲਈ ਸੁਪਰੀਮ ਕੋਰਟ ਦੀ ਆਈ ਹੈ। ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਬਣ ਗਿਆ ਕਿ ਹੁਣ ਬਣੇਗਾ ਕੀ, ਹੁਣ ਹੋਵੇਗਾ ਕੀ? ਕਿਉਂਕਿ ਇੱਕ ਪਾਸੇ ਜਿਹੜੇ ਕਿਸਾਨ ਨੇ ਉਹ ਇਸ ਗੱਲ ਤੇ ਪੱਕੇ ਹੋਏ ਬੈਠੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਕਿਤੇ ਵੀ ਲੈ ਕੇ ਨਹੀਂ ਜਾਣ ਦੇਣਾ, ਔਰ ਜਗਜੀਤ ਸਿੰਘ ਡੱਲੇਵਾਲ ਇਸ ਹੱਠ ਤੇ ਨੇ ਕਿ ਮੈਂ ਸਰਕਾਰ ਦਾ ਕੋਈ ਇਲਾਜ ਨਹੀਂ ਲੈਣਾ। ਭਾਵੇਂ ਅੱਜ ਸਰਕਾਰ ਦੇ ਜਿਹੜੇ ਏਡੀਜੀਪੀ ਪੁਲਿਸ, ਉਹ ਆਈਜੀ ਪੁਲਿਸ ਜਿਹੜੇ ਮਨਦੀਪ ਸਿੱਧੂ ਨੇ, ਉਹ ਵੀ ਉੱਥੇ ਪਹੁੰਚੇ ਨੇ ਔਰ ਨਾਲ ਉਹ ਡਾਕਟਰਾਂ ਨੂੰ ਲੈ ਕੇ ਗਏ ਨੇ ਡੱਲੇਵਾਲ ਦੇ ਕੋਲ। ਕਾਫੀ ਦੇਰ ਉਹਨਾਂ ਨੇ ਡੱਲੇਵਾਲ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਹੈ। ਪੁਲਿਸ ਅਫਸਰ ਤੇ ਡਾਕਟਰ ਦੋਨਾਂ ਨੇ ਡੱਲੇਵਾਲ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਹੈ। ਡਾਕਟਰਾਂ ਨੇ ਵੀ ਕਿਹਾ, ਜਿਹਦੀ ਵੀਡੀਓ ਜਾਰੀ ਹੋ ਚੁੱਕੀ ਹੈ, ਡਾਕਟਰ ਡੱਲੇਵਾਲ ਸਾਹਿਬ ਨੂੰ ਕਹਿ ਰਹੇ ਸੀ ਕਿ ਦੇਖੋ, ਤੁਹਾਡੀਆਂ ਮੰਗਾਂ ਤੇ ਤੁਹਾਡਾ ਸੰਘਰਸ਼ ਇਸੇ ਤਰ੍ਹਾਂ ਚੱਲਦਾ ਰਹਿਣ ਦਿਓ, ਪਰ ਤੁਸੀਂ ਨਹੀਂ ਕੁਝ ਖਾਣਾ ਤੇ ਨਾ ਖਾਓ, ਪਰ ਸਾਨੂੰ ਸਾਡੇ ਡਾਕਟਰੀ ਤਰੀਕਿਆਂ ਦੇ ਨਾਲ ਤੁਹਾਡੀ ਬਾਡੀ 'ਚ ਕੁਝ ਐਨਰਜੀ, ਕੁਝ ਨਾ ਕੁਝ ਤਾਂ ਲੈ ਕੇ ਜਾਣ ਦਿਓ, ਕਿਉਂਕਿ ਤੁਹਾਡੀ ਜਾਨ ਕੀਮਤੀ ਹੈ। ਪਰ ਡੱਲੇਵਾਲ ਨੇ ਉਹਨਾਂ ਦੇ ਅੱਗੋਂ ਆਪਣੀ ਜਿਹੜੀ ਦ੍ਰਿੜਤਾ ਹੈ ਉਹ ਜਾਰੀ ਰੱਖੀ ਹੈ। ਔਰ ਉਸ ਤੋਂ ਬਾਅਦ ਬੀਤੇ ਕੱਲ ਜਦੋਂ ਕਿਸਾਨ ਆਗੂਆਂ ਨੇ ਇਹ ਸੁਣਿਆ ਸੀ ਕਿ ਸੁਪਰੀਮ ਕੋਰਟ ਇਸ ਤਰ੍ਹਾਂ ਦਾ ਰੁਖ ਅਖਤਿਆਰ ਕਰ ਰਹੀ ਹੈ ਕਿ ਡੱਲੇਵਾਲ ਨੂੰ ਹਸਪਤਾਲ ਭਰਤੀ ਕਰਾਇਆ ਜਾਵੇ, ਤਾਂ ਕੱਲ ਕਿਸਾਨ ਆਗੂਆਂ ਨੇ ਇਸ ਮਾਮਲੇ ਦੇ ਉੱਪਰ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਕਿਸਾਨ ਆਗੂ ਸਰਜੀਤ ਸਿੰਘ ਫੂਲ ਤੇ ਅਭਿਮਨਿਊ ਕੋਹਾੜ ਨੇ ਮੁੱਖ ਰੂਪ ਦੇ ਵਿੱਚ ਪ੍ਰੈਸ ਨੂੰ ਸੰਬੋਧਨ ਕੀਤਾ ਸੀ। ਔਰ ਉਹਨਾਂ ਨੇ ਬੜੇ ਸਖਤ ਲਹਿਜੇ ਦੇ ਵਿੱਚ ਇਹ ਆਖਿਆ ਸੀਗਾ ਕਿ ਡੱਲੇਵਾਲ ਹੋਰੀ ਲੜਾਈ ਲੜ ਰਹੇ ਨੇ, ਉਹ ਮਰਨ ਵਰਤ ਤੇ ਨੇ, ਔਰ ਜੇਕਰ ਕਿਸੇ ਵੀ ਤਰੀਕੇ ਨਾਲ ਡੱਲੇਵਾਲ ਨੂੰ ਇੱਥੋਂ ਚੱਕਣ ਦੀ ਕੋਸ਼ਿਸ਼ ਕੀਤੀ ਤਾਂ ਇੱਥੇ ਜਿੰਨੇ ਕਤਰੇ ਖੂਨ ਵਹੇਗਾ, ਉਹਦਾ ਜੁੰਮ ਇੱਕ ਕਤਰੇ ਦਾ ਜ਼ਿੰਮੇਵਾਰ ਮੋਦੀ ਸਰਕਾਰ, ਕੇਂਦਰ ਸਰਕਾਰ ਤੇ ਹੁਕਮ ਦੇਣ ਵਾਲੀਆਂ ਸੰਵਿਧਾਨਕ ਸੰਸਥਾਵਾਂ ਹੋਣਗੀਆਂ। ਇੱਕ ਤਰ੍ਹਾਂ ਨਾਲ ਕੱਲ ਕਿਸਾਨ ਆਗੂਆਂ ਨੇ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਇਹ ਕਿਹਾ ਸੀ ਕਿ ਤੁਸੀਂ ਸਾਡੀਆਂ ਮੰਗਾਂ ਵੱਲ ਧਿਆਨ ਦਿਓ, ਸਾਡੇ ਮਸਲਿਆਂ ਵੱਲ ਧਿਆਨ ਦਿਓ, ਤੁਸੀਂ ਜੋ ਕੇਂਦਰ ਚਾਹੁੰਦੀ ਹੈ ਉਸ ਤਰ੍ਹਾਂ ਦੇ ਹੁਕਮ ਸਾਨੂੰ ਨਾ ਦਿਓ, ਇਹ ਸਾਡੀ ਬੇਨਤੀ ਹੈ। ਔਰ ਕਿਸਾਨ ਆਗੂਆਂ ਨੇ ਇਹ ਵੀ ਕਿਹਾ ਸੀ ਬੀਤੇ ਕੱਲ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੂੰ ਮੰਗਾਂ ਮੰਨਣ ਦੇ ਹੁਕਮ ਦੇਣ ਦੀ ਬਜਾਏ ਮਾਨਯੋਗ ਸੁਪਰੀਮ ਕੋਰਟ ਡੱਲੇਵਾਲ ਨੂੰ ਹਸਪਤਾਲ ਲੈ ਕੇ ਜਾਣ ਦੇ ਹੁਕਮ ਦੇ ਰਹੀ ਹੈ, ਤਾਂ ਇਸ ਤਰ੍ਹਾਂ ਨਿਆਂਪਾਲਿਕਾ ਦੇ ਉੱਪਰ ਵੀ ਇੱਕ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ। ਇਹ ਗੱਲ ਕੱਲ ਸੁਰਜੀਤ ਫੂਲ ਹੋਰਾਂ ਨੇ ਆਖੀ ਸੀ ਤੇ ਅੱਜ ਫਿਰ ਕਿਸਾਨ ਕਾਫੀ ਭੜਕੇ ਨੇ ਔਰ ਉਹ ਇਹ ਕਹਿੰਦੇ ਨੇ ਕਿ ਕਿਸੇ ਵੀ ਕੀਮਤ ਤੇ ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਜਾਣ ਨਹੀਂ ਦੇਵਾਂਗੇ। ਔਰ ਹੁਣ ਹੋਵੇਗਾ ਕੀ, ਇਹ ਸਮਾਂ ਦੇਖਣਾ ਹੋਵੇਗਾ, ਕਿਉਂਕਿ ਪੰਜਾਬ ਸਰਕਾਰ ਨੂੰ ਸਖਤ ਹੁਕਮ ਹੋ ਚੁੱਕੇ ਨੇ। ਹੁਣ ਭਗਵੰਤ ਮਾਨ ਸਰਕਾਰ ਕੀ ਕਰੇਗੀ? ਕਿਉਂਕਿ ਭਗਵੰਤ ਮਾਨ ਸਰਕਾਰ ਨੇ ਡੱਲੇਵਾਲ ਨੂੰ ਮਰਨ ਵਰਤ ਦੇ ਪਹਿਲੇ ਦਿਨ ਚੱਕ ਕੇ ਡੀਐਮਸੀ ਲੁਧਿਆਣੇ ਹਸਪਤਾਲ ਦਾਖਲ ਕਰਾਇਆ ਸੀ, ਵੱਡਾ ਰੌਲਾ ਪਿਆ ਸੀ। ਭਗਵੰਤ ਮਾਨ ਸਰਕਾਰ ਤੇ ਕਿਸਾਨ ਆਗੂ ਨੂੰ ਅਗਵਾ ਕਰਨ ਦੇ, ਨਜ਼ਰਬੰਦ ਕਰਨ ਦੇ ਦੋਸ਼ ਲੱਗੇ ਸੀ। ਤਾਂ ਹੁਣ ਭਗਵੰਤ ਮਾਨ ਸਰਕਾਰ ਕੀ ਕਰੇਗੀ ਜਦੋਂ ਦਿੱਲੀ ਦੇ ਵਿੱਚ ਵੋਟਾਂ ਨੇ, ਇਲੈਕਸ਼ਨ ਨੇ? ਇਸ ਟਾਈਮ ਦੇ ਉੱਪਰ ਜੇਕਰ ਭਗਵੰਤ ਮਾਨ ਸਰਕਾਰ ਡੱਲੇਵਾਲ ਨੂੰ ਚੱਕਦੀ ਹੈ, ਲੈ ਕੇ ਜਾਂਦੀ ਹੈ, ਤਾਂ ਉਹਨਾਂ ਨੂੰ ਬਹੁਤ ਵੱਡਾ ਸਿਆਸੀ ਨੁਕਸਾਨ ਹੋਣ ਦਾ ਖਦਸ਼ਾ ਹੈ। ਦੂਜੇ ਪਾਸੇ ਅਦਾਲਤ ਦੇ, ਸਭ ਤੋਂ ਵੱਡੀ ਅਦਾਲਤ ਦੇ ਹੁਕਮ ਨੇ ਕਿ ਉਹਨੂੰ ਲੈ ਕੇ ਜਾਓ, ਤਾਂ ਹੁਣ ਕਰਨਗੇ ਕੀ? ਕਿਸਾਨ ਵੀ ਉਧਰ ਜਿਹੜੇ ਉਹ ਹੋਰ ਸਖਤੀ ਕਰਦੇ ਅੱਜ ਨਗਰ ਨਜ਼ਰ ਆਏ ਨੇ, ਡੱਲੇਵਾਲ ਦਾ ਘੇਰਾ ਹੋਰ ਵਧਾਇਆ ਜਾ ਰਿਹਾ। ਤਾਂ ਹੁਣ ਕਿੱਦਾਂ ਤੇ ਕੀ ਹੋਵੇਗਾ, ਇਹ ਦੇਖਣਾ ਬਾਕੀ ਹੈ। ਹੁਣ ਅਗਲੀ ਖਬਰ ਹੈ, ਪੰਜਾਬ ਦੇ ਇੱਕ ਐਮਐਲਏ ਜਿਹੜੇ ਮਨਵਿੰਦਰ ਸਿੰਘ ਗਿਆਸਪੁਰਾ, ਜਿਹੜੇ ਪਾਇਲ ਹਲਕੇ ਦੇ ਐਮਐਲਏ ਨੇ, ਉਹਨਾਂ ਨੇ ਪੰਜਾਬ ਸਰਕਾਰ ਨੂੰ, ਜਿਹੜੇ ਪੰਜਾਬ ਸਰਕਾਰ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੂੰ ਇੱਕ ਸਖਤ ਚਿੱਠੀ ਲਿਖੀ ਹੈ ਔਰ ਉਹ ਚਿੱਠੀ ਇੱਕ ਤਰ੍ਹਾਂ ਨਾਲ ਪੰਜਾਬ ਸਰਕਾਰ ਨੂੰ ਫਸਾਵੇਗੀ। ਕਿਵੇਂ? ਇਸ ਤਰ੍ਹਾਂ, ਕਿਉਂਕਿ ਉਹਨੇ ਜਿਹੜੀ ਚਿੱਠੀ ਲਿਖੀ ਹੈ ਉਹਦਾ ਮਸਲਾ ਇਹ ਹੈ ਕਿ ਜਿਹੜਾ ਪਿਛਲੇ ਦਿਨੀ ਪੰਜਾਬ ਦੇ ਹੀ ਤਿੰਨ ਨੌਜਵਾਨ ਪੁਲਿਸ ਨੇ ਪੁਲਿਸ ਐਨਕਾਊਂਟਰ ਦੇ ਵਿੱਚ, ਪੁਲਿਸ ਮੁਕਾਬਲੇ ਦੇ ਵਿੱਚ ਮਾਰੇ ਸੀ, ਉਹਨਾਂ ਬਾਰੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਆਪਣੇ ਹੀ ਐਮਐਲਏ ਨੇ ਕੁਲਤਾਰ ਸਿੰਘ ਸੰਧਵਾਂ ਨੂੰ ਚਿੱਠੀ ਲਿਖੀ ਹੈ ਕਿ ਉਹ ਪੂਰਾ ਪੁਲਿਸ ਮੁਕਾਬਲਾ, ਐਨਕਾਊਂਟਰ ਸ਼ੱਕੀ ਜਾਪਦਾ, ਉਹ ਕਿਸੇ ਵੀ ਤਰ੍ਹਾਂ ਸਹੀ ਨਹੀਂ ਜਾਪ ਰਿਹਾ ਔਰ ਉਹਦੀ ਇਨਕੁਆਇਰੀ, ਉਹਦੀ ਪੜਤਾਲ ਹੋਣੀ ਚਾਹੀਦੀ ਹੈ। ਔਰ ਐਮਐਲਏ ਗਿਆਸਪੁਰਾ ਨੇ ਸਪੀਕਰ ਸੰਧਵਾਂ ਨੂੰ ਬੇਨਤੀ ਕੀਤੀ ਹੈ ਕਿ ਉਹਦੀ ਜਾਂਚ ਪੜਤਾਲ, ਇਨਕੁਆਇਰੀ ਕਰਾਈ ਜਾਵੇ, ਕਿਉਂਕਿ ਉਹ ਤਿੰਨੋਂ ਜਿਹੜੇ ਨੌਜਵਾਨ ਨੇ ਉਹ ਗਰੀਬ ਪਰਿਵਾਰਾਂ ਦੇ ਸੀ ਔਰ ਬਹੁਤ ਛੋਟੀ ਉਮਰ ਦੇ ਸੀਗੇ, ਔਰ ਇੱਕ ਦੀ ਨੌਜਵਾਨ ਦੀ ਉਮਰ ਸਿਰਫ ਅਠਾਰਾਂ ਸਾਲ, ਇੱਕ ਦੀ ਤੇਈ ਤੇ ਇੱਕ ਦੀ ਪੱਚੀ ਹੈ, ਤੇ ਉਹਨਾਂ ਨੂੰ ਪੁਲਿਸ ਵੱਲੋਂ ਖਾਲਿਸਤਾਨੀ ਅੱਤਵਾਦੀਆਂ ਦੇ ਨਾਲ ਜਾਂ ਖਾਲਿਸਤਾਨ ਦੇ ਨਾਲ ਜੋੜਿਆ ਗਿਆ। ਤਾਂ ਉਹਦੇ ਉੱਪਰ ਉਹਨਾਂ ਦਾ ਇਹ ਕਹਿਣਾ ਹੈ, ਹੋਰ ਵੀ ਬਹੁਤ ਸਾਰੇ ਲੋਕ ਪਿਛਲੇ ਦਿਨਾਂ 'ਚ ਇਸ ਮੁੱਦੇ ਤੇ ਬੋਲੇ ਨੇ, ਜਿਨ੍ਹਾਂ ਨੇ ਇਹ ਕਿਹਾ ਕਿ ਦੇਖੋ, ਉਹ ਜਿਹੜੇ ਨੌਜਵਾਨ ਨੇ ਉਹ ਮੋਨੇ ਨੇ, ਉਹ ਉਹ ਤਾਂ ਪੱਗ ਵੀ ਨਹੀਂ ਬੰਨ੍ਹਦੇ ਸੀ, ਉਹਨਾਂ ਨੇ ਕੋਈ ਸਿੱਖੀ ਸਰੂਪ 'ਚ ਨਹੀਂ ਸੀ ਹੈਗੇ ਉਹ, ਤਾਂ ਉਹ ਖਾਲਿਸਤਾਨੀ ਕਿਵੇਂ ਹੋ ਸਕਦੇ ਨੇ, ਉਹ ਖਾਲਿਸਤਾਨ ਦੀ ਮੰਗ ਕਿੱਦਾਂ ਕਰਦੇ ਹੋ ਸਕਦੇ ਨੇ? ਤਾਂ ਇਹ ਸਵਾਲ ਜਿਹੜੇ ਆ ਪਿਛਲੇ ਦਿਨਾਂ ਤੋਂ ਉੱਠ ਰਹੇ ਨੇ। ਤਾਂ ਅੱਜ ਭਗਵੰਤ ਮਾਨ ਦੇ ਹੀ ਆਪਣੇ ਐਮਐਲਏ ਨੇ ਚਿੱਠੀ ਲਿਖ ਦਿੱਤੀ ਹੈ। ਹੁਣ ਇਸ ਚਿੱਠੀ ਦਾ ਕੀ ਬਣੇਗਾ, ਕੀ ਪੜਤਾਲ ਹੋਵੇਗੀ, ਜਾਂਚ ਹੋਵੇਗੀ ਕਿ ਠੰਡੇ ਬਸਤੇ 'ਚ ਸਭ ਕੁਝ ਪਾ ਦਿੱਤਾ ਜਾਏਗਾ, ਇਹ ਤਾਂ ਦੱਸੂ ਆਉਣ ਵਾਲਾ ਸਮਾਂ, ਪਰ ਇਹ ਚਿੱਠੀ ਲਿਖੀ ਗਈ ਹੈ। ਹੁਣ ਅਗਲੀ ਵੱਡੀ ਖਬਰ ਇਹ ਆ ਕਿ ਅੱਜ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਅੰਤਮ ਸੰਸਕਾਰ ਸੀ ਔਰ ਉਹਨਾਂ ਦੇ ਅੰਤਮ ਸੰਸਕਾਰ ਨੂੰ ਲੈ ਕੇ ਕਾਫੀ ਰੌਲਾ ਪਿਆ। ਕਾਹਦਾ ਰੌਲਾ ਪਿਆ? ਕਿਉਂਕਿ ਉਨ ਪ੍ਰਧਾਨ ਮੰਤਰੀ ਦਾ ਪਰਿਵਾਰ ਤੇ ਕਾਂਗਰਸ ਪਾਰਟੀ ਇਹ ਮੰਗ ਕਰ ਰਹੀ ਸੀ ਕਿ ਉਹਨਾਂ ਨੂੰ ਜਿਹੜਾ ਰਾਜਘਾਟ ਹੈ, ਜਿੱਥੇ ਪਹਿਲਾਂ ਕਈ ਸਾਰੇ ਵੱਡੇ ਬੰਦਿਆਂ ਦਾ ਅੰਤਮ ਸੰਸਕਾਰ ਹੋਇਆ ਤੇ ਸਮਾਧੀਆਂ ਬਣੀਆਂ, ਉੱਥੇ ਰਾਜਘਾਟ ਦੇ ਉੱਪਰ ਉਹਨਾਂ ਨੂੰ ਸੰਸਕਾਰ ਕਰਨ ਦੇ ਲਈ ਇਜਾਜ਼ਤ ਤੇ ਜਗ੍ਹਾ ਦਿੱਤੀ ਜਾਵੇ। ਪਰ ਮੋਦੀ ਸਰਕਾਰ ਇਹਦੇ ਲਈ ਤਿਆਰ ਨਹੀਂ ਸੀ, ਮੋਦੀ ਸਰਕਾਰ ਮੰਨ ਨਹੀਂ ਰਹੀ ਸੀ ਔਰ ਇਹਦੇ ਉੱਪਰ ਫਿਰ ਬਹੁਤ ਤਣਾ ਤਣੀ ਹੋਈ, ਕਸ਼ਮਕਸ਼ ਚੱਲੀ। ਉਧਰੋਂ ਕਾਂਗਰਸ ਦੇ ਆਗੂਆਂ ਨੇ ਵੱਡੇ ਜਿਹੜੇ ਕਮੈਂਟ ਨੇ ਉਹ ਕੀਤੇ ਕਿ ਇੱਕ ਦੇਸ਼ ਦਾ ਉਹ ਵਿਅਕਤੀ ਜਿਹੜਾ ਦੁਨੀਆ ਭਰ ਦੇ ਵਿੱਚ ਮਸ਼ਹੂਰ ਸੀ ਔਰ ਦੇਸ਼ ਦਾ ਦੋ ਵਾਰ ਪ੍ਰਧਾਨ ਮੰਤਰੀ ਰਿਹਾ, ਉਹਨੂੰ ਰਾਜਘਾਟ ਤੇ ਸੰਸਕਾਰ ਕਰਨ ਲਈ ਜਗ੍ਹਾ ਨਾ ਦੇ ਕੇ ਮੋਦੀ ਸਰਕਾਰ ਸੌੜੀ ਸੋਚ ਦਾ ਤੇ ਸੰਕੀਰਨਤਾ ਦਾ ਪ੍ਰਗਟਾਵਾ ਕਰ ਰਹੀ ਹੈ। ਇਹ ਗੱਲਾਂ ਪੰਜਾਬ ਦੇ ਕਾਂਗਰਸ ਦੇ ਆਗੂ ਨਵਜੋਤ ਸਿੰਘ ਸਿੱਧੂ ਨੇ ਵੀ ਆਖੀਆਂ ਨੇ। ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਇਹ ਮੋਦੀ ਸਰਕਾਰ ਬਿਲਕੁਲ ਗਲਤ ਕਰ ਰਹੀ ਆ, ਇਹ ਸੌੜੀ ਸੋਚ ਦਾ ਪ੍ਰਗਟਾਵਾ, ਇਹ ਸਿਆਸਤ ਆ ਇੱਕ ਮੌਤ ਦੇ ਉੱਪਰ ਜਿਹੜੀ ਕਿ ਨਹੀਂ ਹੋਣੀ ਚਾਹੀਦੀ। ਤਾਂ ਜਦੋਂ ਕਾਫੀ ਵੱਡਾ ਰੌਲਾ ਪਿਆ ਤਾਂ ਫਿਰ ਮੋਦੀ ਸਰਕਾਰ ਨੂੰ ਮਜਬੂਰਨ ਜਿਹੜੀ ਰਾਜਘਾਟ ਦੇ ਉੱਪਰ ਕਈ ਸਾਰੇ ਸਿਆਸੀ ਨੇਤਾਵਾਂ ਦੇ ਸੰਸਕਾਰ ਕੀਤੇ ਗਏ ਔਰ ਉੱਥੇ ਸਮਾਧੀਆਂ ਵੀ ਬਣੀਆਂ ਨੇ, ਉਸ ਜਗ੍ਹਾ ਦੇ ਉੱਪਰ ਡਾਕਟਰ ਮਨਮੋਹਨ ਸਿੰਘ ਦਾ ਸੰਸਕਾਰ ਕਰਨ ਦੀ ਇਜਾਜ਼ਤ ਦੇਣੀ ਪਈ ਹੈ, ਦਿੱਤੀ ਗਈ ਹੈ ਔਰ ਹੁਣ ਉਹਨਾਂ ਦਾ ਸੰਸਕਾਰ ਉਸੇ ਜਗ੍ਹਾ ਤੇ ਕਰ ਦਿੱਤਾ ਗਿਆ। ਅਗਲੀ ਖਬਰ ਹੈ ਦਿੱਲੀ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ ਤੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਹੱਥ ਜਮਾ ਰਹੀਆਂ ਨੇ ਔਰ ਪਹਿਲਾਂ ਤੋਂ ਲਗਾਤਾਰ ਤੀਜੀ ਵਾਰ ਆਮ ਆਦਮੀ ਪਾਰਟੀ ਦੀ ਝਾੜੂ ਦੀ ਸਰਕਾਰ ਹੈ ਦਿੱਲੀ ਦੇ ਵਿੱਚ, ਤਾਂ ਕੇਜਰੀਵਾਲ ਤੇ ਉਹਦੀ ਪਾਰਟੀ ਵੀ ਬੜੇ ਜ਼ੋਰ ਸ਼ੋਰ ਦੇ ਨਾਲ ਲੱਗੀ ਹੋਈ ਹੈ ਕਿ ਫਿਰ ਸਾਡੀ ਸਰਕਾਰ ਬਣ ਜਾਵੇ, ਤੇ ਉਹਦੇ ਲਈ ਰੋਜ਼ਾਨਾ ਹੀ ਉਹ ਕੋਈ ਨਾ ਕੋਈ ਅਜਿਹਾ ਮੁੱਦਾ ਲੈ ਕੇ ਆਉਂਦੇ ਨੇ ਤਾਂ ਕਿ ਵੋਟਰਾਂ ਨੂੰ ਤੇ ਲੋਕਾਂ ਨੂੰ ਇੰਜ ਲੱਗੇ ਕਿ ਕੇਜਰੀਵਾਲ ਤੇ ਉਹਦੀ ਪਾਰਟੀ ਬਹੁਤ ਵਧੀਆ ਕੰਮ ਕਰਦੀ ਹੈ ਤੇ ਦੂਸਰੀਆਂ ਪਾਰਟੀਆਂ ਉਹਨਾਂ ਦੇ ਨਾਲ ਲਗਾਤਾਰ ਧੱਕਾ ਕਰ ਰਹੀਆਂ ਨੇ। ਅੱਜ ਫਿਰ ਕੇਜਰੀਵਾਲ ਪ੍ਰੈਸ ਕਾਨਫਰੰਸ ਤੇ ਆਏ ਔਰ ਉਹਨਾਂ ਨੇ ਵੱਡੇ ਦੋਸ਼ ਬੀਜੇਪੀ ਤੇ ਲਾਏ। ਉਹ ਕਹਿੰਦਾ ਬੀਜੇਪੀ ਸਾਡੀਆਂ ਲੋਕ ਪੱਖੀ ਨੀਤੀਆਂ ਕਰਕੇ ਬੁਖਲਾਈ ਹੋਈ ਹੈ ਤੇ ਸਾਡੇ ਨਾਲ ਲੱਗਦੀ ਹੈ, ਇਸੇ ਕਰਕੇ ਬੀਜੇਪੀ ਹੁਣ ਫਿਰ ਸਾਡੇ ਵੱਡੇ ਆਗੂ ਨੇਤਾ ਉਹਨਾਂ ਨੂੰ ਰੇਡਾਂ ਮਾਰ ਕੇ ਗ੍ਰਿਫਤਾਰ ਕਰਨਾ ਚਾਹੁੰਦੀ ਹੈ। ਕੁਝ ਦਿਨ ਪਹਿਲਾਂ ਵੀ ਦਿੱਲੀ ਦੇ ਜਿਹੜੇ ਮੌਜੂਦਾ ਮੁੱਖ ਮੰਤਰੀ ਹੈ ਆਤਿਸ਼ੀ, ਉਹਨਾਂ ਦੇ ਨਾਲ ਪ੍ਰੈਸ ਕਾਨਫਰੰਸ ਕੇਜਰੀਵਾਲ ਨੇ ਕੀਤੀ ਸੀ, ਜਿਹਦੇ 'ਚ ਉਹਨੇ ਇਹ ਕਿਹਾ ਸੀਗਾ ਕਿ ਪਹਿਲਾਂ ਮੈਨੂੰ ਗ੍ਰਿਫਤਾਰ ਕੀਤਾ, ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ, ਸਾਡੇ ਉਪ ਮੁੱਖ ਮੰਤਰੀ ਜਿਹੜੇ ਮਨੀਸ਼ ਸਿਸੋਦੀਆ ਉਹਨਾਂ ਨੂੰ ਗ੍ਰਿਫਤਾਰ ਕੀਤਾ, ਸਾਡੇ ਹੋਰ ਕਿੰਨੇ ਵੱਡੇ ਆਗੂ ਨੇ ਜਿਨ੍ਹਾਂ ਨੂੰ ਇਹਨਾਂ ਨੇ ਝੂਠੇ ਕੇਸਾਂ 'ਚ ਗ੍ਰਿਫਤਾਰ ਕੀਤਾ। ਤੇ ਕੇਜਰੀਵਾਲ ਨੇ ਕਿਹਾ ਸੀ ਕਿ ਹੁਣ ਸਾਡੀ ਨਵੀਂ ਮੁੱਖ ਮੰਤਰੀ ਆਤਿਸ਼ੀ ਨੂੰ ਵੀ ਗ੍ਰਿਫਤਾਰ ਕਰਨ ਦੀ ਸਕੀਮ ਬੀਜੇਪੀ ਨੇ ਬਣਾ ਲਈ ਹੈ ਔਰ ਉਹ ਉਹਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ। ਔਰ ਇਹ ਵੀ ਦੱਸਿਆ ਸੀ ਕਿ ਸਾਡੇ ਕੋਲ ਪੁਖਤਾ ਜਾਣਕਾਰੀ ਹੈ, ਸੀਬੀਆਈ ਤੇ ਈਡੀ ਨੂੰ ਨਿਰਦੇਸ਼ ਵੀ ਦੇ ਦਿੱਤੇ ਗਏ ਨੇ ਔਰ ਇੱਕ ਝੂਠਾ ਘਪਲਾ ਟਰਾਂਸਪੋਰਟ ਮਹਿਕਮੇ ਦੇ ਵਿੱਚ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਸਹਾਰੇ ਜਿਹੜੀ ਨਵੀਂ ਮੁੱਖ ਮੰਤਰੀ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਬਣਾਈ ਆਤਿਸ਼ੀ, ਉਹਨੂੰ ਗ੍ਰਿਫਤਾਰ ਕੀਤਾ ਜਾ ਸਕੇ। ਔਰ ਅੱਜ ਵੀ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੇ ਕੇਜਰੀਵਾਲ ਹੈ ਉਹਨਾਂ ਨੇ ਆਖੀਆਂ ਔਰ ਉਹਨਾਂ ਨੇ ਇਹ ਖਦਸ਼ਾ ਜ਼ਾਹਰ ਕੀਤਾ ਕਿ ਬੀਜੇਪੀ ਕੇਂਦਰੀ ਏਜੰਸੀਆਂ ਨੂੰ ਵਰਤ ਕੇ ਤੇ ਸਾਨੂੰ ਦਬਾਉਣਾ ਚਾਹੁੰਦੀ ਹੈ। ਪਰ ਇਸੇ ਤਰ੍ਹਾਂ ਦੇ ਸਵਾਲ ਹੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਤੇ ਕੁਝ ਹੋਰ ਲੋਕ ਉਠਾਉਂਦੇ ਨੇ। ਉਹ ਇਹ ਕਹਿੰਦੇ ਨੇ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਵਿਰੋਧੀਆਂ ਦੀਆਂ ਆਵਾਜ਼ਾਂ ਦਬਾਉਣ ਦੇ ਲਈ ਪੁਲਿਸ ਕੇਸਾਂ ਤੇ ਗ੍ਰਿਫਤਾਰੀਆਂ ਦੀ ਮਦਦ ਲੈਂਦੀ ਹੈ। ਔਰ ਕਿੰਨੇ ਸਾਰੇ ਮੁੱਦਿਆਂ ਤੇ ਇਹ ਆਵਾਜ਼ ਉੱਠੀ। ਜਦੋਂ ਮਾਲਵਿੰਦਰ ਮਾਲੀ ਜਿਹੜੇ ਇੱਕ ਪੱਤਰਕਾਰ ਨੇ ਉਹਨਾਂ ਦੀ ਗ੍ਰਿਫਤਾਰੀ ਹੋਈ ਤਾਂ ਉਦੋਂ ਵੀ ਇਹ ਆਵਾਜ਼ ਉੱਠੀ। ਮਾਲਵਿੰਦਰ ਮਾਲੀ ਨੇ ਆਪਣੇ ਆਪ ਜ਼ਮਾਨਤ ਵੀ ਨਹੀਂ ਲਈ। ਔਰ ਉਸ ਤੋਂ ਬਾਅਦ ਕਿੰਨੇ ਸਾਰੇ ਹੋਰ ਵਿਅਕਤੀ, ਚਾਹੇ ਉਹ ਭਾਨਾ ਸਿੱਧੂ ਹੋਵੇ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੋਵੇ, ਚਾਹੇ ਉਹ ਕਿੰਨੇ ਸਾਰੇ ਹੋਰ ਵਿਅਕਤੀ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਫੜੇ ਗਏ, ਗ੍ਰਿਫਤਾਰ ਕੀਤੇ ਗਏ, ਤਾਂ ਉਹ ਉਸ ਟਾਈਮ ਉਹਨਾਂ ਦੇ ਉੱਪਰ ਬਦਲਾਖੋਰੀ ਦਾ ਦੋਸ਼ ਜਿਹੜਾ ਉਹ ਲੱਗਦਾ ਰਿਹਾ। ਤਾਂ ਇਹੀ ਦੋਸ਼ ਹੁਣ ਆਮ ਆਦਮੀ ਪਾਰਟੀ ਕੇਂਦਰ ਸਰਕਾਰ ਦੇ ਉੱਪਰ ਲਾਉਂਦੀ ਹੈ। ਤਾਂ ਲੋਕ ਕਹਿੰਦੇ ਨੇ ਜੇ ਉਹ ਤੁਹਾਡੇ ਨਾਲ ਕਰਦੇ ਨੇ ਤਾਂ ਤੁਹਾਨੂੰ ਤਕਲੀਫ ਹੁੰਦੀ ਹੈ, ਪਰ ਜੇ ਤੁਹਾਡੀ ਸਰਕਾਰ ਕਰੇ ਫਿਰ ਉਹਦੇ ਬਾਰੇ ਤੁਸੀਂ ਗੌਰ ਕਿਉਂ ਨਹੀਂ ਕਰਦੇ? ਤਾਂ ਇਹ ਤਮਾਮ ਅੱਜ ਦੀਆਂ ਖਬਰਾਂ ਜਿਹੜੀਆਂ ਨੇ ਇਹਨਾਂ ਦੇ ਉੱਪਰ ਤੁਸੀਂ ਕੀ ਕਹੋਗੇ? ਆਪਣਾ ਵਿਚਾਰ ਲਿਖਿਓ, ਬਹੁਤ ਮਿਹਰਬਾਨੀ।